ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਆਪਣੀ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੁੱਧ ਦੰਦ ਮਾਰਵਾੜੀ ਵਛੇਰਾ warispunjab ਦਿਖਾ ਰਹੇ ਹਾਂ। dhillonayalistudfarm, ਜਿਹਦੇ ਓਨਰ ਨੇ ਬਾਈ ਸਰਬਜੋਤ ਢਿੱਲੋਂ ਜੀ, ਜਿਨ੍ਹਾਂ ਦੇ ਕੋਲੇ ਬੜਾ ਫੇਮਸ ਮਾਰਵਾੜੀ ਘੋੜਾ ਲਾਲ ਰਤਨ। ਲਾਲ ਰਤਨ ਬਾਰੇ ਤਾਂ ਤੁਸੀਂ ਤਕਰੀਬਨ ਸਾਰੇ ਭਰਾ ਜਾਣਦੇ ਹੀ ਹੋ। ਬਹੁਤ ਚੰਗੇ ਰਿਜ਼ਲਟ ਆਏ ਵੇ ਆ ਉਸ ਘੋੜੇ ਦੇ, ਚੰਗੇ ਚੰਗੇ ਉਹਦੇ ਬੱਚੇ ਅੱਗੇ ਸਾਹਣ ਵੀ ਬਣ ਗਏ ਤੇ ਚੰਗੀ ਹਾਈਟ ਦੀਆਂ ਉਹਦੀਆਂ ਅੱਗੇ ਬਛੇਰੀਆਂ ਵੀ ਤਿਆਰ ਹੋ ਗਈਆਂ। ਇੱਕ ਚੀਜ਼ ਮੈਂ ਦੇਖੀ ਹੈ, ਜੇ ਆਪਾਂ ਲਾਲ ਰਤਨ ਦੀ ਗੱਲ ਕਰੀਏ ਤਾਂ ਮਾਰਵਾੜੀ ਘੋੜਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੱਡੀਆਂ ਬੱਚੀਆਂ ਬਛੇਰੀਆਂ ਉਹਦੀਆਂ ਵੱਡੀਆਂ ਘੋੜੀਆਂ ਬਣੀਆਂ ਨੇ, ਹਾਈਟਦਾਰ ਤੇ ਖੁੱਲੀ ਬਾਡੀ ਦੀਆਂ। ਸੋ ਬਾਈ ਸਰਬਜੋਤ ਨੇ ਹੁਣ ਆਹ ਮਾਰਵਾੜੀ ਵਛੇਰਾ ਇੱਕ ਨਵਾਂ ਤਿਆਰ ਕੀਤਾ ਗਾ ਤੇ ਹਾਲੇ ਉਮਰ ਦੇ ਵਿੱਚ ਇਹ ਦੁੱਧ ਦੰਦ ਆ, ਨਕੰਦ ਵਛੇਰਾ ਗਾ, ਸਤਾਈ ਮਹੀਨੇ ਉਮਰ ਆ ਇਹਦੀ, ਰਣੀਏ ਵਾਲੇ ਦਿਲਬਾਗ ਦਾ ਬੱਚਾ ਦੋਸਤੋ ਇਹ। ਤੇ ਜੇ ਆਪਾਂ ਇਹਦੀ ਮਾਂ ਦੀ ਗੱਲ ਕਰੀਏ, ਇਹਦੀ ਮਾਂ ਦੋਸਤੋ ਰਾਜਹੰਸ ਘੋੜੇ ਦੀ ਧੀ ਆ। ਸੋ ਤਰੇਹਠ ਇੰਚ ਹਾਈਟ ਕਰ ਗਿਆ, ਸਤਾਈ ਮਹੀਨੇ ਹਾਲੇ ਇਹਦੀ ਉਮਰ ਆ ਤੇ ਦੋ ਦੰਦ ਹਾਲੇ ਇਹ ਵਛੇਰਾ ਲੱਗਿਆ ਨਹੀਂ। ਬਹੁਤ ਸੋਹਣਾ ਕਮੈਤ ਰੰਗ ਦਾ ਵਛੇਰਾ ਦੋਸਤੋ ਇਹ। ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਇਹ ਦੋ ਦੰਦ ਹੋ ਗਿਆ, ਇਹਦੀ ਉਮਰ ਉਸ ਹਿਸਾਬ ਨਾਲ ਹੋ ਗਈ ਛੱਡਣ ਦੇ, ਇਹ ਜਦੋਂ ਕਾਬਲ ਹੋ ਗਿਆ ਮੀਟਿੰਗ ਵਾਸਤੇ, ਤਾਂ ਬਾਈ ਦੇ ਨਾਲ ਉਦੋਂ ਆਪਾਂ ਵੀਡੀਓ ਕਰਕੇ ਪਾਵਾਂਗੇ। ਇਹ ਸਾਡਾ ਸਬੱਬ ਬਣਿਆ ਸੀ, ਬਾਈ ਦੇ ਫਾਰਮ ਤੇ ਅਸੀਂ ਇੱਕ ਦਿਨ ਗਏ ਸੀ ਤਾਂ ਸ਼ਾਮ ਦੇ ਟਾਈਮ ਬਾਈ ਵਰਗਿਆਂ ਨੇ ਐਸ ਆਪਦੇ ਪੈਡਕ ਦੇ ਵਿੱਚ ਜਦੋਂ ਵਛੇਰਾ ਖੁੱਲ੍ਹਾ ਛੱਡਿਆ ਤਾਂ ਮੇਰਾ ਮਨ ਕੀਤਾ ਵੀ ਕਿਉਂ ਨਾ ਆਪਣੇ ਭਰਾਵਾਂ ਨੂੰ ਆਪਾਂ ਵਛੇਰਾ ਦਿਖਾਈਏ। ਸੋ ਆਉਣ ਵਾਲੇ ਟਾਈਮ ਦੇ ਵਿੱਚ ਇਹ dhillonayalistudfarm ਦਾ ਸ਼ਿੰਗਾਰ ਬਣੂਗਾ ਦੋਸਤੋ। ਜਿਵੇਂ ਕਿ ਪਹਿਲਾਂ ਲਾਲ ਰਤਨ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਉਸ ਤੋਂ ਬਾਅਦ ਇਹ ਵੀ ਇੱਕ ਚੰਗਾ ਵਛੇਰਾ ਬਾਈ ਦੇ ਫਾਰਮ ਦੇ ਉੱਤੇ ਤਿਆਰ ਹੋ ਰਿਹਾ। ਸੋ ਲਾਈਨ ਇਹਦੀ ਮਾਂ-ਬਾਪ ਵਾਲੇ ਪਾਸਿਓਂ ਬੜੀ ਚੰਗੀ ਆ, ਪਿਓ ਵਾਲੇ ਪਾਸਿਓਂ ਤਾਂ ਇਹ ਇੱਕ ਤਰ੍ਹਾਂ ਨਾਲ ਲਾਲ ਰਤਨ ਦਾ ਭਰਾ ਹੀ ਆ ਗਿਆ, ਕਿਉਂਕਿ ਇਹ ਵੀ ਰਣੀਏ ਵਾਲੇ ਦਿਲਬਾਗ ਦਾ ਬੱਚਾ ਤੇ ਲਾਲ ਰਤਨ ਵੀ ਪਿਓ ਵਾਲੇ ਪਾਸਿਓਂ ਦਿਲਬਾਗ ਦਾ ਹੀ ਬੱਚਾ। ਇਹਦੀ ਮਾਂ ਗੀ ਜਿਹੜੀ warispunjab ਦੀ ਜਿਹੜੀ ਮਾਂ ਗੀ, ਉਹ ਰਾਜਹੰਸ ਘੋੜੇ ਦੀ ਧੀ ਆ। ਸੋ ਲਾਈਨ ਇਸ ਵਛੇਰੇ ਦੀ ਬੜੀ ਚੰਗੀ ਆ, ਉਮਰ ਦੇ ਹਿਸਾਬ ਨਾਲ ਹਾਈਟ ਵੀ ਤਰੇਹਠ ਇੰਚ ਚੰਗੀ ਕਰਦਾ ਆਉਂਦਾ, ਸਤਾਈ ਮਹੀਨੇ ਦੀ ਉਮਰ ਹੋਈ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਛੇਰਾ ਕਿਵੇਂ ਦਾ ਲੱਗਿਆ। ਮੱਥੇ ਤੇ ਸਿਰਫ ਇਸ ਵਛੇਰੇ ਦੇ ਕੱਲਾ ਫੁੱਲ ਆ, ਬਾਕੀ ਮਜ਼ਬੂਤ ਬਹੁਤ ਆ। ਆਉਣ ਵਾਲੇ ਟਾਈਮ ਦਾ ਸੁਪਰਸਟਾਰ ਵਛੇਰਾ ਬਣੂਗਾ ਇਹ। ਤੇ ਬਾਕੀ ਬਾਈ ਸਰਬਜੋਤ ਬਾਰੇ ਤਾਂ ਤੁਸੀਂ ਸਾਰੇ ਹੀ ਜਾਣਦੇ ਹੀ ਹੋ, ਬੜੇ ਨਿੱਘੇ ਸੁਭਾਅ ਦਾ ਮਾਲਕ ਆ ਸਾਡਾ ਬਾਈ। ਤੇ ਉਹ ਇੱਕੋ ਇੱਕ ਇਹੋ ਜਿਹਾ ਬੰਦਾ ਵੀ ਜਿਹਨੂੰ ਹਰ ਇੱਕ ਬੰਦਾ ਤਾਰੀਫ ਕਰਦਾ ਵੀ ਜਿਹਦੇ ਕੋਲੇ ਘੋੜਾ ਵੀ ਚੰਗਾ ਤੇ ਆਪ ਵੀ ਬਾਈ ਨੇਚਰ ਦਾ ਬਹੁਤ ਵਧੀਆ ਬੰਦਾ। ਸੋ ਵੀਡੀਓ ਨੂੰ ਸ਼ੇਅਰ ਕਰ।